ਟਿੱਬਾ ਰੋਡ ਤੇ ਤਿੰਨ ਚੋਰਾਂ ਵੱਲੋਂ ਇੱਕ ਹੋਲਸੇਲ ਸਿਗਰਟ ਵਿਕਰੇਤਾ ਦੀ ਦੁਕਾਨ ਦੇ ਤਾਲੇ ਤੋੜ ਕੇ ਉੱਥੇ ਲੱਖਾਂ ਰੁਪਏ ਦੀਆਂ ਵਿਦੇਸ਼ੀ ਸਿਗਰਟਾਂ ਚੋਰੀ ਕਰ ਲਈਆਂ ਗਈਆਂ। ਇਸ ਚੋਰੀ ਦੀ ਵਾਰਦਾਤ ਤੋਂ ਸ਼ੰਕਾ ਪੈਦਾ ਹੁੰਦੀ ਹੈ ਕਿ ਜਿਸ ਹਿਸਾਬ ਨਾਲ ਚੋਰਾਂ ਵੱਲੋਂ ਦੁਕਾਨ 'ਚੋਂ ਸਿਰਫ ਮਹਿੰਗੀਆਂ ਵਿਦੇਸ਼ੀ ਸਿਗਰਟਾਂ ਚੋਰੀ ਕੀਤੀ ਗਈਆਂ, ਇਹ ਕੰਮ ਕਿਸੇ ਭੇਤੀ ਵੱਲੋਂ ਕੀਤਾ ਨਜ਼ਰ ਆ ਰਿਹਾ ਹੈ, ਕਿਉਂਕਿ ਦੁਕਾਨ ਅਤੇ ਦੁਕਾਨ ਦੇ ਪਿਛਲੇ ਹਿੱਸੇ ਵਿੱਚ ਲੱਖਾਂ ਰੁਪਏ ਦੀਆਂ ਹੋਰ ਸਿਗਰਟਾਂ ਤੇ ਸਮਾਨ ਪਿਆ ਸੀ, ਪਰ ਚੋਰਾਂ ਵੱਲੋਂ ਸਿਰਫ ਵਿਦੇਸ਼ੀ ਅਤੇ ਹੋਰ ਮਹਿੰਗੇ ਰੇਟ ਵਾਲੀਆਂ ਸਿਗਰਟਾਂ ਦੇ ਡੱਬੇ ਚੋਰੀ ਕੀਤੇ ਗਏ। ਸਾਰੀ ਘਟਨਾ ਚੋਰੀ ਦੀ ਦੁਕਾਨ ਦੇ ਨਜ਼ਦੀਕ ਲੱਗੇ ਸੀਸੀਟੀਵੀ ਕੈਮਰਿਆਂ 'ਚ ਰਿਕਾਰਡ ਹੋ ਗਈ ਹੈ, ਜਿਸ ਵਿੱਚ ਤਿੰਨ ਚੋਰ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਨੇ।
2:47 ਤੇ ਇੱਕ ਬੰਦਾ ਬਾਹਰ ਆਇਆ। ਉਸ ਤੋਂ ਬਾਅਦ 2:57 ਤੇ ਦੋਨੋਂ ਬੰਦੇ ਬਾਹਰ ਆ ਗਏ ਅੰਦਰੋਂ ਮਾਲ ਲੈ ਕੇ।
ਤੇ ਉਧਰ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਚੋਰ ਹਿਰਾਸਤ ਵਿੱਚ ਹੋਣਗੇ।
ਕਰਦੇ ਕਰਦੇ ਤਿੰਨ ਵਾਰ ਆਏ, ਤਿੰਨੋਂ ਵਾਰ ਗੱਤੇ ਲੈ ਕੇ ਗਏ।
Bureau report, Sanatandarshan Samachar.
Sahil Babbar ਜੀ।
ਅੱਛਾ, ਕੀ ਆਪਣੀ ਕਿਸ ਚੀਜ਼ ਦਾ ਕੰਮ ਹੈ ਜੀ?
ਬੀੜੀ ਸਿਗਰਟ ਦਾ ਜੀ।
ਅੱਛਾ, ਜਿਹੜੀ ਤੁਹਾਡੇ ਇਹ ਚੋਰੀ ਹੋਈ ਹੈ, ਇਹਦੇ ਬਾਰੇ ਕੀ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਹੈ ਤੇ ਕਿਹੜਾ ਕਿਹੜਾ ਮਾਲ ਗਿਆ ਤੁਹਾਡਾ?
ਸਰ, ਸਿਗਰਟਾਂ ਦੇ ਡੱਬੇ ਲੈ ਕੇ ਗਏ ਨੇ। 4 4.5 ਪਲੱਸ ਹੀ ਇਹ ਕੰਮ ਹੋਇਆ, 4.5 ਦੇ ਸਰ ਕੰਮ ਹੋਇਆ।
ਤੇ ਕਿੰਨੇ ਕੁ ਬੰਦੇ ਨੇ ਕੋਈ ਚੋਰੀ ਵਗੈਰਾ ਨੇ ਅੰਜਾਮ ਦਿੱਤਾ?
ਸਰ, ਤਿੰਨ ਬੰਦੇ ਆਏ ਸੀਗੇ ਜੀ। 2:43 ਤੇ 2:27 ਤੇ ਆਏ ਨੇ। 2:43 ਤੱਕ ਸ਼ਟਲ ਉਖਾੜਿਆ ਵਾ। ਫਿਰ 2:47 ਦੇ ਅੰਦਰ ਵੜੇ ਨੇ, ਰੇਕੀ ਕਰਕੇ ਵੀ ਕੋਈ ਆ ਤਾਂ ਨਹੀਂ ਰਿਹਾ। 2:57 ਤੋਂ ਮਾਲ ਲੈ ਕੇ ਬਾਹਰ ਨਿਕਲੇ ਨੇ, ਸਿਗਰਟਾਂ ਦੇ ਗੱਤੇ ਲੈ ਕੇ ਫਿਰ ਚਲੇ ਗਏ। ਤਿੰਨ ਬੰਦੇ ਤਿੰਨੋਂ ਬਾਈਕ 'ਤੇ ਬਹਿ ਕੇ ਔਖੇ ਸੌਖੇ ਹੋ ਗਏ, ਸਿਗਰਟਾਂ ਦੇ ਗੱਤੇ ਲੈ ਕੇ ਵੀ। ਇੱਕ ਗੱਤਾ ਲੈ ਕੇ ਚਲੇ ਗਏ, ਨਾਲ ਇੰਪੋਰਟਡ ਸਿਗਰਟਾਂ ਲੈ ਕੇ ਚਲੇ ਗਏ ਬੋਰੇ 'ਚ ਪਾ ਕੇ। ਉਸ ਤੋਂ ਬਾਅਦ 2:57 ਤੋਂ ਬਾਹਰ ਚਲੇ ਗਏ। 2:47 ਤੇ ਯਾਨੀ ਕਿ ਅੰਦਰ ਵੜ ਗਏ ਸੀ ਦੋ ਬੰਦੇ, ਇੱਕ ਬਾਹਰ ਰੈਕੀ ਕਰ ਰਿਹਾ ਸੀ। 2:57 ਤੇ ਉਹ ਬਾਹਰ ਆ ਗਏ ਦੋਨੋਂ ਬੰਦੇ ਅੰਦਰੋਂ ਵੀ, ਤੇ ਜਿਹੜਾ ਬਾਹਰ ਰੈਕੀ ਕਰ ਰਿਹਾ ਸੀ ਉਹਨੇ ਬਾਈਕ ਸਟਾਰਟ ਕੀਤਾ, ਚਲੇ ਗਏ। ਉਸ ਤੋਂ ਬਾਅਦ 3:25 ਤੇ ਆਏ ਨੇ। 3:25 ਤੇ ਸਿਰਫ ਦੋ ਹੀ ਬੰਦੇ ਆਏ ਨੇ ਤੇ ਦੋਨੋਂ ਹੀ ਅੰਦਰ ਗਏ ਨੇ, ਇੱਕ ਇੱਕ ਗੱਤਾ ਦੋਨੋਂ ਚੱਕ ਕੇ ਲਿਆਏ ਨੇ ਸਿਗਰਟਾਂ ਦਾ। ਫਿਰ ਵਾਪਸ ਆਏ ਨੇ। 2:25 ਤੇ ਆਏ ਸੀ, 2:28 ਤੇ ਫਿਰ ਬਾਈਕ 'ਤੇ ਬਹਿ ਕੇ ਚਲੇ ਗਏ ਨੇ। ਜਿੱਦੇ ਉਹ ਬਾਈਕ 'ਤੇ ਬਹਿ ਰਹੇ ਸੀ, ਇੱਕ ਗੱਡੀ ਵੀ ਗੁਜ਼ਰੀ ਹੈ, ਪਰ ਗੱਡੀ ਵਾਲੇ ਨੇ ਧਿਆਨ ਨਹੀਂ ਦਿੱਤਾ, ਉਹ ਆਪਣਾ ਚਲਾ ਗਿਆ। ਫਿਰ ਦੁਬਾਰਾ ਅੱਧੇ ਘੰਟੇ ਦਾ ਗੈਪ ਆ ਕੇ ਫਿਰ ਇੱਦਾਂ ਹੀ ਆਏ ਨੇ, ਫਿਰ ਦੋ ਗੱਤੇ ਲੈ ਕੇ ਸਰ ਚਲੇ ਗਏ ਨੇ।
ਤੇ ਕੋਈ ਚੋਰੀ ਦਾ ਤੁਹਾਨੂੰ ਕੋਈ ਸ਼ੱਕ ਹੈ ਕੋਈ ਕਿਸ ਤੇ ਹੈ ਜਾਂ ਕੀ ਕੀ ਗੱਲਬਾਤ?
ਸਰ, ਚੋਰੀ ਦਾ ਸ਼ੱਕ ਸਰ, 4 ਦਿਨ ਪਹਿਲੇ ਮੇਰੇ ਤੋਂ ਬੰਦਾ ਇੱਕ ਮਾਲ ਲੈਂਦਾ, ਉਹਦੇ ਵੀ ਇਹ ਪਿੱਛੇ ਦੁਕਾਨ ਹੈ, ਤੁਸੀਂ ਦੇਖ ਸਕਦੇ ਹੋ ਅੱਧਾ ਕਿਲੋਮੀਟਰ ਦੂਰੀ 'ਤੇ, ਉਹਦੇ ਵੀ ਹੋਈ ਹੈ। ਉਹਦੇ ਵੀ 50 ਕੁ ਹਜ਼ਾਰ ਦਾ ਮਾਲ ਲੈ ਗਏ ਬੰਦੇ ਦੇ। ਕਰਿਆਨੇ ਦਾ ਕੰਮ ਹੈ, ਨਾਲ ਬੀੜੀ ਸਿਗਰਟ ਦਾ ਕੰਮ ਹੈ।
ਆਪਣਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਸਰ, ਆਪਣਾ 4.5 ਲੱਖ ਦੇ ਮੋਟਾ ਮੋਟਾ, ਇਸ ਤੋਂ ਉੱਪਰ ਵੀ ਹੋ ਸਕਦਾ ਹਾਲੇ।
ਅੱਛਾ, ਤੁਸੀਂ ਕਿੰਨਾ ਕੋਈ ਪੁਲਿਸ ਨੂੰ ਕੋਈ ਇੰਟੀਮੇਸ਼ਨ ਦਿੱਤੀ ਹੈ ਜੀ?
ਹਾਂਜੀ, ਪੁਲਿਸ ਨੂੰ ਸਰ। ਅਸੀਂ 8 ਵਜੇ ਦੁਕਾਨ ਖੋਲ੍ਹਦੇ ਹਾਂ, ਪੂਰੇ 8 ਵਜੇ ਖੁੱਲ੍ਹ ਜਾਂਦੀ ਦੁਕਾਨ। 7:30 ਵਜੇ ਨਾਲ ਦੇ ਗੌਰਵ ਭਟੂਰਿਆਂ ਵਾਲਾ ਹੈਗਾ, ਉਹਦਾ ਫੋਨ ਆਇਆ ਸਾਨੂੰ ਵੀ ਤੁਹਾਡਾ ਸ਼ਟਲ ਉਖੜਿਆ ਹੋਇਆ। ਮੈਂ ਫਟਾਫਟ ਘਰੋਂ ਭੱਜਿਆ, ਦੇਖਿਆ, ਮੈਂ ਦੇਖਿਆ ਅੰਦਰ ਸ਼ੀਸ਼ੇ ਦੇ, ਸ਼ਟਲ ਦੇ ਅੰਦਰ ਸ਼ੀਸ਼ਾ ਵੀ ਸੀਗਾ, ਸ਼ੀਸ਼ੇ ਦਾ ਵੀ ਲੋਕ ਤੋੜਿਆ ਹੋਇਆ ਸੀਗਾ। ਮੈਂ ਸਮਝਿਆ ਚਲੋ ਸ਼ੀਸ਼ਾ ਕਰਕੇ ਪਰਮਾਤਮਾ ਬਚਾਅ ਕਰ ਦੇਗਾ, ਪਰ ਕੋਈ ਬਚਾਅ ਨਹੀਂ ਹੋਇਆ। ਸਿੱਧਾ ਉਹਨਾਂ ਨੇ ਗੋਦਾਮ ਨੂੰ ਹੱਥ ਪਾਇਆ ਜੀ।
ਤੇ ਹੁਣ ਮੌਕੇ ਤੇ ਪੁਲਿਸ ਆਈ ਹੈ ਜੀ?
ਮੌਕੇ ਤੇ ਪੁਲਿਸ ਆਈ ਹੈ ਜੀ, 1 ਘੰਟੇ ਬਾਅਦ ਪੁਲਿਸ ਆਈ ਹੈ ਜੀ। ਪੁਲਿਸ ਹੁਣ ਕੈਮਰੇ ਚੈੱਕ ਕਰ ਰਹੀ ਹੈ ਜੀ। ਬਾਕੀ 2 ਦਿਨ 4 ਦਿਨ ਪਹਿਲੇ ਪਿੱਛੇ ਚੋਰੀ ਹੋਈ ਹੈ, 2 ਦਿਨ ਪਹਿਲੇ ਤਾਜਪੁਰ ਰੋਡ ਤੇ ਹੋਈ ਹੈ। ਉਹੀ ਤਿੰਨ ਬੰਦੇ ਸੀਗੇ ਜੀ। ਉਹ ਬੰਦਾ ਸਾਨੂੰ ਕੋਲ ਸਵੇਰੇ ਆਇਆ, ਉਹ ਵੀ ਆਇਆ, ਸਾਨੂੰ ਦੱਸ ਕੇ ਗਿਆ ਵੀ ਮੇਰੇ ਵੀ 2 ਦਿਨ ਪਹਿਲੇ ਸ਼ਟਲ ਉਖਾੜਿਆ ਉਹਨੇ ਇੱਦਾਂ ਹੀ, ਪਰ ਉਹ ਚਲੋ ਨਹੀਂ, ਪਰਮਾਤਮਾ ਦਾ ਸਮੇਂ ਬਣਾ, ਉੱਥੇ ਨਹੀਂ ਹੋ ਪਾਇਆ। ਕੱਲ੍ਹ ਪਰਸੋਂ ਰਾਹੋਂ ਰੋਡ ਤੇ ਵੀ ਹੋਈ ਹੈ, ਉਹੀ ਤਿੰਨ ਬੰਦੇ ਦੀ ਆਵਾਜ਼ ਹੈ। ਹੁਣ ਅੱਜ ਸਾਡੇ ਵੀ ਹੋ ਗਈ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਵੀ ਇਹ ਲਗਾਤਾਰ ਇੱਕੋ ਨਾ ਗਰੋਹ ਦੇ ਬੰਦੇ ਲੱਗੇ?
ਹਾਂਜੀ ਸਰ, ਪੁਲਿਸ ਨੂੰ ਪਹਿਲੇ ਵੀ ਕਹੀਆਂ ਗਈਆਂ ਕੰਪਲੇਂਟਾਂ, ਪਰ ਹੁਣ ਕਾਰਵਾਈ ਰੱਬ ਜਾਣੇ ਪੁਲਿਸ ਨੇ ਪਹਿਲੇ ਕੀਤੀ ਹੈ ਕਿ ਨਹੀਂ ਕੀਤੀ।
ਕੀ ਮੰਗ ਕਰਦੇ ਹੋ?
ਸਰ, ਕਾਰਵਾਈ ਦੀ ਮੰਗ ਕਰਦੇ ਹਾਂ ਸਰ। ਤਿੰਨ ਵਾਰ ਆਏ ਚੋਰ ਬੱਲ, ਕੀ ਕੀ ਪ੍ਰਸ਼ਾਸਨ ਕਰ ਰਿਹਾ, ਕੀ ਪੁਲਿਸ ਕਰ ਰਹੀ ਹੈ? ਤਿੰਨ ਵਾਰੀ ਆਏ ਆ, ਤਿੰਨ ਗੇੜੇ 'ਚ ਆਏ ਆ, ਅੱਧੇ ਅੱਧੇ ਘੰਟੇ ਗੈਪ ਆ ਗਏ। ਕੋਈ ਪ੍ਰਸ਼ਾਸਨ ਨਹੀਂ, ਕੋਈ ਪੁਲਿਸ ਨਹੀਂ। ਤਿੰਨ ਗੇੜੇ, 4 ਘੰਟੇ ਪੁਲਿਸ ਚੱਲਿਆ, ਬੰਦੇ ਜਾ ਰਹੇ ਆ, ਫਿਰ ਦੁਬਾਰਾ ਆ ਰਹੇ, ਜਾ ਰਹੇ, ਫਿਰ ਦੁਬਾਰਾ ਆ ਰਹੇ, ਜਾ ਰਹੇ, ਫਿਰ ਦੁਬਾਰਾ ਆ ਰਹੇ। ਕੋਈ ਰੈਕੀ ਨਹੀਂ, ਕੋਈ ਕੁਛ ਨਹੀਂ।
ਹੋਈ ਇਹਦੇ ਬਾਰੇ ਕੀ?
ਇਹ ਖੋਖੇ 'ਚ ਚੋਰੀ ਹੋਈ ਹੈ ਸਿਗਰਟਾਂ ਵਾਲੇ 'ਚ। ਬਸ ਤਫਤੀਸ਼ ਚੱਲ ਰਹੀ ਹੈ, ਕੈਮਰੇ ਰਿਕਾਰਡਿੰਗ ਚੈੱਕ ਕਰ ਲੈਂਦੇ ਹਾਂ, ਤੋਂ ਬਾਅਦ ਜੋ ਵੀ ਹੋਊਗਾ ਕਰਾਂਗੇ।
ਅੱਛਾ, ਕੋਈ ਸੀਸੀਟੀਵੀ ਫੁਟੇਜ ਵਗੈਰਾ ਆਈ ਹੈ ਜੀ ਕੋਈ ਮੌਕੇ?
ਆਈ ਹੈ ਜੀ, ਆਈ ਹੈ।
ਅੱਛਾ, ਕਿੰਨੇ ਕੁ ਚੋਰਾਂ ਦੇ ਕਿੰਨਾ ਕੋਈ?
ਤਿੰਨ ਬੰਦੇ ਆ ਜੀ।
ਤਿੰਨ ਬੰਦੇ। ਤੇ ਨੁਕਸਾਨ ਬਾਰੇ ਕੋਈ ਜਾਣਕਾਰੀ ਮਿਲੀ ਜੀ, ਕਿੰਨਾ ਕੁ ਹੈ ਜੀ?
ਨੁਕਸਾਨ ਬਾਰੇ ਜੇ ਕਲੀਅਰ ਨਹੀਂ ਹੋਇਆ, ਬਾਕੀ ਕਲੀਅਰ ਕਰ ਰਹੇ ਹਾਂ, ਕਲੀਅਰ ਕਰਕੇ ਦੱਸਾਂਗੇ ਜੋ ਵੀ ਹੋਊਗਾ।